ਆ ਤਾਂ ਸਹੀ।
ਲੱਭ ਲਾ ਵੀਰ ਜੀ, ਲੱਭ ਲਾ ਵੀਰ ਜੀ, ਲੱਭ ਲਾ ਜਿੱਥੇ ਜੀ ਕਰਦਾ ਵੀਰ ਜੀ। ਹਾਂ, ਸਹੀ ਹੈ। ਉਹ ਵਾਹ, ਕਿਆ ਬਾਤ ਹੈ।
ਆ ਗਿਆ। ਲੈ ਉਰੇ ਲੈ।
ਜੱਗਦਾ ਰਿਹਾ ਤਿੰਨ ਦੇ ਪਾਈ, ਇੱਕ ਤੇ ਨਾ ਪਾਈ,
ਬੂਠੇ ਨਹੀਂ, ਮੈਂ ਕਹਿੰਦਾ ਹੱਥੇ ਜੋੜ ਲਓ ਵੀਰ ਦੇ। ਅੱਛਾ ਵਾਹ।
ਇੱਕ ਤੇ ਨਾ ਪਾਈ।
ਬਾ ਦੋ ਤੇ ਨਹੀਂ ਪਾਉਂਦੇ, ਬਾਹਰ ਨਿਕਲ, ਹੱਥ ਬਾਹਰ ਕੱਢ
ਜਲਦੀ ਬਣਾ ਲਓ,
ਰੁਕ ਜਾ,
ਕੱਢ। ਨਿਕਲ ਗਿਆ ਇੱਥੇ।
ਆ ਵਿਚਾਲੇ ਵੀ ਲਾ ਦੇ ਉਂਗਲੀ ਤੇ।
ਰੁਕ ਜਾ।
ਇਹਦਾ ਇੰਜਣ ਵੀ ਕਰਨਾ, ਇਹ ਰਿੰਗ ਪਾਉਣੇ ਨੇ ਇਹਦੇ ਹਜੇ ਵੀਰੇ,
ਇਹ ਸਭ ਕੁ ਹੋਣਾ, ਟਰੈਕਟਰ ਨਵਾਂ ਬਣਾਉਣਾ ਸੀ ਹੁਣ।
ਇੱਧਰ ਵੀ ਪਾਓ ਮਾੜੀ ਮਾੜੀ,
ਹੈਂ,
ਮੋਡਲ ਤਿਆਰ ਹੋ ਰਿਹਾ ਨਾ।
ਪੂਰਾ ਪੂਰਾ ਇੱਧਰ ਵੀ ਪਾਓ।
ਰਿੰਗ ਪਾਉਣੇ ਨੇ ਵੀਰੇ ਇਹਦੇ। ਇਹ ਜ਼ੋਰ ਜ਼ੋਰ ਘੱਟ ਮਾਰਦਾ।
ਤੈਨੂੰ ਉਹ ਯਾਦ ਕਰਦਾ ਸੀ ਉਹਨਾਂ ਨੇ, ਉਹ
ਆਹ ਕਿਹੜੇ ਨੇ? ਐਮ ਆਰ ਐਫ ਦੇ ਕਿਹੜੇ ਨੇ ਇਹ?
ਇਹ ਇਹ
ਕਿਹਨੂੰ?
ਡਾਕਟਰ ਨੂੰ
ਕੰਪਨੀ ਨਹੀਂ, ਦੇਸੀ ਕੰਪਨੀ ਹੈ ਵੀਰੇ।
ਹੈਂ?
ਦੇਸੀ। ਅੱਛਾ,
ਥੱਲੇ ਗਿਰਦੀ ਆ ਤੇ ਉਹ ਤੈਨੂੰ ਯਾਦ ਕਰਦਾ ਸੀ ਅਮਰਾਲੀ ਵਾਲਾ
ਆਹ ਏਸ਼ੀਅਨ ਦੇ ਨੇ ਵੀਰੇ। ਆ
ਕੀ ਕਹਿੰਦਾ ਸੀ?
ਸਿਰ ਕਾਤੇ ਟਰੈਕਟਰ।
ਲੈ ਵੀ ਲੱਖੀ ਨੇ,
ਮੂਹਰਲਾ ਟਾਇਰ ਵੀ ਤੋੜਤਾ ਲੱਖੀ ਨੇ।
ਨਹੀਂ, ਉਹ ਉੱਤਰ ਗਈ ਰਾਵਟ, ਉੱਤਰ ਗਈ।
ਉਹ ਬਾ ਲੱਖੀ ਇਹਦਾ ਵੀ ਲਾ ਦੇ।
ਉਹ ਦੇ ਐਮ ਆਰ ਐਫ ਨਾਲੋਂ ਦੇਸੀ ਕੰਪਨੀ ਵਧੀਆ ਟਾਇਰਾਂ ਵਾਲੀ।
ਲਾਉਨੇ ਆ ਹੁਣ। ਦੇਖੋ ਲਾਲੀ ਕਿਹੜਾ ਕਿੱਥੇ ਬਣ ਆ, ਦੇਖ ਲਾ, ਟੁੱਟਿਆ ਇੱਧਰ ਆ।
ਟੁੱਟਿਆ ਹੋਇਆ ਇੱਧਰ ਆ,
ਲਿਆ ਕਸਾ ਨਟ, ਪਹਿਲਾਂ ਨਟ ਦਾ ਕੱਸ ਲੈ ਇੱਕ।
ਟੁੱਟਿਆ ਹੋਇਆ ਇੱਧਰ। ਅਬ ਅਬ ਅੱਜ ਜੇ ਜੇ ਕਿਹਦੇ ਨਾਲ ਲੱਗੀ ਗੇਮ?
ਚੱਲ ਤੂੰ ਪਾ, ਮੈਂ ਤਾਂ ਸਿੱਧਾ ਕਰਕੇ।
ਬਿਮਾਰ ਤਾਂ ਨਹੀਂ ਹੋਇਆ ਮੋਟੇ ਤੂੰ?
ਤੂੰ ਇਹਦੇ ਨਾਲ ਨਾਟਕ ਨਾਟਕ ਮੋੜੋ,
ਪਬਜੀ ਪਲੇਅਰ ਲਾਉਣੀ
ਮੈਨੂੰ
ਨਾਟਕ
ਪਬਜੀ ਦੀ ਗੇਮ
ਉਹ ਇਹ ਚ ਨਹੀਂ ਕਾਸ ਹੋਣਾ, ਇਹਨੇ
ਤੂੰ ਯਾਰ ਇਹ ਤੇ
ਫੇਰ ਵੀ ਤਿਆਰ ਆ ਬਾਬੂ ਜੀ।
ਟੁੱਟ ਜਾਣਾ। ਆ ਦੇਖ ਬੰਦ ਆ ਇੱਧਰ ਹੁਣ।
ਮੈਨੂੰ ਡਾਊਨਲੋਡ ਕਰ ਲੈਂਦੇ ਬਸ।
ਕਿਉਂ
ਯਾਰ ਹੱਦ।
ਉਹ ਮੋਟੇ ਬਿਮਾਰ ਤਾਂ ਨਹੀਂ ਹੋਇਆ ਤੂੰ?
ਕਿਉਂ ਮੰਨਦਾ ਨਹੀਂ ਹੁਣ?
ਭੈਣ ਚੋਦ ਕਿਹਦੇ ਕਰਕੇ?
ਇਹਦੇ ਵਿੱਚ ਪੂਰਾ ਫਸ ਕੇ ਜਾਣਾ ਯਾਰ ਨਟ ਨੇ। ਉਹ ਇਹਦੇ ਵਿੱਚ ਹੀ ਪਾ ਕੇ ਕੱਢ।
ਕਿਉਂ? ਮੈਂ ਤਾਂ ਉਹਨੂੰ ਅੱਜ ਕਹਿਤਾ ਜਦ ਮੈਂ ਬਿਮਾਰ।
ਲੈ ਵੀ ਟਰੈਕਟਰ ਤਿਆਰ ਆ ਆਪਣਾ, ਸਵਰਾਜ ਨੌ ਸੌ ਤਰੇਹਠ।
ਯਾਰ ਸ਼ੋਰ ਖੜ ਜਾ, ਇੱਕ ਮਿੰਟ ਕਰ ਲੈ।
ਕਿਉਂ ਨਾਟਕ ਖੋਲ੍ਹੇ
ਨਹੀਂ, ਇੱਥੇ ਪੈ ਵੀ ਇੱਕ ਲਾਵਾਂਗੇ ਇਹਨੂੰ।
ਪੱਪੀ ਐ ਇਹਨੇ ਵੀ ਖੁੱਲੀ ਥੋੜੀ ਸੀਗੀ।
ਟਰੈਕਟਰ ਲਿਆਂਦਾ।
ਖੜ ਜਾ, ਬੋਲੀ ਨਾਲ।
ਲੈ ਵੀ ਏ ਵਨ ਫਸਟ ਕਲਾਸ।
ਉਹ ਖੜ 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 ਇੱਕ ਮ- ਉਹ ਖੜ ਜਾ ਇੱਕ ਮਿੰਟ, ਉਹਨੂੰ ਵੀਡੀਓ ਬਣਾ ਲਾਂਦੇ ਪੂਰੀ।
ਚੱਲ ਲਿਆ ਲਿਆ ਰੋਜ਼ ਟੋਜਨ ਪੈਣ ਲੱਗਿਆ ਹੁਣ। ਉਹੀ ਕਹਿਣਾ ਹੁਣ।
ਉਹ ਖੜ ਜਾ, ਬਾਅਦ ਚ ਚਲਾ ਕੇ ਦਿਖਾਵਾਂਗੇ। ਇੱਥੋਂ ਨਾ ਬੜੀ ਸ਼ੋਹ ਤੋਲੇ ਸ਼ੋਹ ਵਿੰਗੀ ਆ।
ਉਹ ਰੋਜ਼ਾ ਤਾਂ ਮੈਂ ਟਾਇਰਾਂ ਤੋਂ ਚਲਾਉਂਗਾ ਹੀ ਆ।
ਸ਼ੋ ਸਿੱਧੀ ਕਰਨੀ ਆ, ਖੜ ਜਾ।
ਚੱਲ ਵੀ
ਟਾਇਰ ਟਾਇਰ ਮਗਲੇ ਕਿਸੇ ਦਾ,
ਚੱਲਦਾ ਇੱਕ ਔਖਾ ਚੱਲਦਾ ਥੋੜਾ ਜਿਹਾ।
ਉਹਦੀ ਹੱਬ ਹਜੇ ਟਾਇਟ ਆ।
ਆ ਉਹਨੇ ਫੇਰ ਹਿਲਾਤਾ ਚੌਰੇ
ਮੇਰੇ ਕੋਲ ਵੀ ਪਿਆ।
ਰੋਜ਼ਾ ਤੂੰ ਟਾਇਰਾਂ ਨੂੰ ਮੋੜ ਲੈਂਦੇ, ਪਰ ਸਟੀਅਰਿੰਗ ਮੋੜਦਾ ਮੈਂ, ਤੂੰ ਫੜਦਾ ਹੀ ਨਹੀਂ।
ਨਾ ਮੋੜ ਲੈ। ਉਹ ਚੱਲਦੇ ਨੇ ਟਾਇਰ ਹੁਣ।
ਕਿਉਂਕਿ ਸ਼ੋ ਬਾਬੇ।